ਨਮਸਕਾਰ, ਮੈਂ ਪ੍ਰਦੀਪ ਸ਼ਰਮਾ Nawan Zamana T V ਤੋਂ। ਅੱਠ ਮਾਰਚ ਨੂੰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅੰਤਰਰਾਸ਼ਟਰੀ ਇਸਤਰੀ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਕੁਝ ਪਰਸਨੈਲਿਟੀਜ਼ ਨਾਲ, ਕੁਝ ਬੱਚਿਆਂ ਨਾਲ ਗੱਲਬਾਤ ਕੀਤੀ ਗਈ। ਪੇਸ਼ ਹੈ ਇਸ ਦੀ ਇੱਕ ਰਿਪੋਰਟ, ਪੇਸ਼ ਕਰਤਾ ਪ੍ਰਦੀਪ ਸ਼ਰਮਾ।
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਪ੍ਰਗਿਆ ਸ਼ਰਮਾ, ਅ, ਜੈਨ ਹਸਪੀਟਲ ਦਾਣਾ ਮੰਡੀ ਤੇ ਅੱਖਾਂ ਦੀ ਡਾਕਟਰ ਹਾਂ। ਤੇ ਅ, ਮੇਰਾ ਅੱਜ ਦਾ ਹੈਗਾ ਕਿ ਕੱਲ੍ਹ ਵੂਮੈਨਸ ਡੇ ਹੈ, ਇੰਟਰਨੈਸ਼ਨਲ ਵੂਮੈਨਸ ਡੇ, ਤੇ ਉਸ ਦਿਨ ਅ, ਲੋਕੀ ਜਨਰਲੀ ਗੱਲਾਂ ਕਰਦੇ ਹੈ ਕਿ ਅੱਖ- ਅ, ਹੁਣ ਅ, ਔਰਤਾਂ ਦਾ, ਮਹਿਲਾਵਾਂ ਦਾ ਕਿੱਦਾਂ ਦਾ ਸਟੇਟਸ ਹੈਗਾ ਸਮਾਜ ਦੇ ਅੰਦਰ, ਤੇ ਉਹਨਾਂ ਨੂੰ ਇੱਕ ਦਿਨ ਡੈਡੀਕੇਟ ਕੀਤਾ ਗਿਆ ਹੈ। ਬਟ ਮੈਨੂੰ ਇਹ ਆਪਣੇ ਪਰਸਨਲ ਤੌਰ ਤੇ ਸਫੀਸ਼ੀਐਂਟ ਨਹੀਂ ਲੱਗਦਾ, ਕਿ ਮੈਨੂੰ ਲੱਗਦਾ ਕਿ ਇੱਕ ਦਿਨ ਸਾਡਾ ਹੈ ਤੇ ਬਾਕੀ ਸਾਰੇ ਦਿਨ ਵਿਮਨ, ਮਹਿਲਾਵਾਂ ਨੂੰ ਫਾਈਟ ਕਰਨੀ ਪੈਂਦੀ ਹੈ। ਇਵਨ if ਅਗਰ ਉਹ ਪੜ੍ਹੇ ਲਿਖੇ ਹੈ, ਕਾਫੀ ਕੁਆਲੀਫਾਈਡ ਹੈਗੇ ਹੈ, ਉਹਦੇ ਬਾਅਦ ਵੀ ਉਹਨਾਂ ਨੂੰ ਦਕਿਆਨੂਸੀ ਸਮਾਜ ਦੇ ਵਿੱਚ ਧਾਰਨਾ ਬਣੀ ਹੋਈ ਹੈ, ਉਹ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣਾ ਪੈਂਦਾ ਹੈ। ਤੇ ਪ੍ਰਤਾੜਨਾ ਪਹਿਲਾਂ ਤੋਂ ਜ਼ਿਆਦਾ ਰਿਪੋਰਟ ਹੋਣ ਲੱਗੀਆਂ ਹੈ, ਕ੍ਰਾਈਮਸ ਕ੍ਰਾਈਮ ਵੀ ਜੇ ਹੈਗਾ ਉਹ ਵੱਧ ਗਿਆ ਹੈ ਜਾਂ ਫਿਰ ਰਿਪੋਰਟਿੰਗ ਵੱਧ ਗਈ ਹੈ, ਪਹਿਲਾਂ ਵੀ ਹੋ ਰਿਹਾ ਸੀ। ਤੇ ਜਦੋਂ ਐਜੂਕੇਟਿਡ ਤੇ ਪ੍ਰੋਗਰੈਸਿਵ ਮਹਿਲਾਵਾਂ ਦਾ ਇੱਦਾਂ ਦਾ ਹਾਲ ਹੈ, ਤੇ ਤੁਸੀਂ ਗੈਸ ਕਰ ਸਕਦੇ ਹੋ ਕਿ ਜੇ ਦਲਿਤ ਮਹਿਲਾ ਹੈ, ਪਿਛੜੇ ਗਾਂਵ ਗਾਂਵ ਦੇ ਵਿੱਚ ਹੈਗੀਆਂ ਮਹਿਲਾਏਂ, ਉਹ ਤਾਂ ਦੱਸ ਵੀ ਨਹੀਂ ਪਾਉਂਦੇ, ਉਹਨਾਂ ਨੂੰ ਪਤਾ ਵੀ ਨਹੀਂ ਹੈ ਕਿ ਸਾਡੀ ਰਾਈਟਸ ਕੀ ਹੈਗੀ ਹੈ। ਮਹਿਲਾ ਜੇ ਨੇਤਾ ਹੁੰਦੀ ਹੈ, ਮਹਿਲਾ ਪੋਲੀਟੀਸ਼ੀਅਨਸ ਹੁੰਦੀ, ਉਹ ਵੀ ਆਪਣਾ ਦੇਖਦੇ ਹੈ ਕਿ ਸਾਡੀ ਪਾਰਟੀ ਦਾ ਕੁਛ ਨਾ ਇੱਦਾਂ ਹੋ ਜਾਏ, ਤੇ ਉਹ ਵੀ ਸ- ਅਸੀਂ ਉਹਨਾਂ ਨੂੰ ਇਲੈਕਟ ਕਰਕੇ ਭੇਜਦੇ ਹਾਂ, ਐਮ ਪੀ, ਐਮ ਐਲ ਏ ਜੋ ਵੀ, ਤਾਂ ਸਾਰੀ ਫੈਸਿਲਿਟੀਜ਼ ਉਹ ਅਵੇਲ ਕਰਦੇ ਆ। ਬਟ ਜਦੋਂ ਮਹਿਲਾਵਾਂ ਦੇ ਪੱਖ ਦੇ ਵਿੱਚ ਕੁਝ ਬੋਲਣ ਦਾ ਆਉਂਦਾ ਹੈ ਤਾਂ ਫਿਰ ਉਹ ਆਪਣਾ ਪਰਸਨਲ ਪਾਰਟੀ ਗੇਨਸ ਦੇਖਣ ਲੱਗ ਜਾਂਦੇ ਹੈ। ਉਹ ਕਾਫੀ ਅ, ਦੁਖਦ ਹੈ।
ਸੋ thanks. ਨਮਸਕਾਰ, ਅੱਜ ਸਾਡੇ ਨਾਲ ਮੌਜੂਦ ਨੇ ਡਾਕਟਰ ਪਰਮ ਸੈਣੀ ਜੀ। ਇਹਨਾਂ ਦੇ ਨਾਲ ਗੱਲ ਕਰਾਂਗੇ ਅੱਠ ਮਾਰਚ ਇੰਟਰਨੈਸ਼ਨਲ ਵੂਮਨ, ਅੱਠ ਮਾਰਚ ਔਰਤ ਦਿਵਸ ਬਾਰੇ। ਇਹ ਪੁੱਛਣਾ ਚਾਹਾਂਗਾ ਕਿ ਕੀ ਸਾਨੂੰ ਸਿਰਫ ਇੱਕ ਦਿਨ ਹੀ ਇਹ ਦਿਨ ਮਨਾਇਆ ਜਾਣਾ ਚਾਹੀਦਾ ਹੈ ਕਿ ਤਿੰਨ ਸੌ ਚੌਂਹਠ ਦਿਨ ਵੀ ਅਵੇਅਰ ਹੋਣ ਦੀ ਲੋੜ ਹੈ?
ਹਾਂਜੀ, ਅਮ, ਤੁਹਾਡੀ ਗੱਲ ਮੇਰਾ ਖਿਆਲ ਹੈ ਕਿ ਬਹੁਤ ਹੀ ਅੱਛੀ ਹੈ ਕਿ ਤੁਹਾਡਾ ਜਿਹੜਾ ਕੁਐਸਚਨ ਹੈ, ਇਹ ਇੱਕ ਬਿਗ ਕੁਐਸਚਨ ਮਾਰਕ ਹੈ ਕਿ ਅਸੀਂ ਇੱਕ ਦਿਨ ਹੀ ਕਿਉਂ ਇੰਟਰਨੈਸ਼ਨਲ ਡੇ ਮਨਾਉਂਦੇ ਹਾਂ ਅੱਠ ਮਾਰਚ ਨੂੰ, ਔਰ ਕਿਉਂ ਨਹੀਂ ਅਸੀਂ ਤਿੰਨ ਸੌ ਚੌਂਹਠ ਦਿਨ ਇਸ ਨੂੰ ਮਨਾ ਸਕਦੇ? ਜਦੋਂ ਅਸੀਂ ਅੱਠ ਮਾਰਚ ਨੂੰ ਡੈਫੀਨੇਟਲੀ ਜਦੋਂ ਅਸੀਂ ਇਹ ਦਿਨ ਮਨਾਉਂਦੇ ਹਾਂ, ਤਾਂ ਉਸ ਵਕਤ ਸ- ਸਾਰੇ ਜਣੇ ਬੜੇ ਅਗਾਂਹ ਵੱਧ ਕੇ ਔਰਤ ਨੂੰ ਬਹੁਤ ਜ਼ਿਆਦਾ ਸਮਾਨਤਾ ਦਿੰਦੇ ਨੇ, ਇਸ ਤਰ੍ਹਾਂ ਸ਼ੋਅ ਕਰਦੇ ਨੇ ਕਿ ਔਰਤ ਦਾ ਇੱਕ ਬਹੁਤ ਵੱਡਾ ਅਹੁਦਾ ਹੈ। ਪਰ ਅਗਰ ਦੇਖਿਆ ਜਾਏ, ਰਿਐਲਿਟੀ 'ਚ ਦੇਖਿਆ ਜਾਵੇ, ਤਾਂ ਤਿੰਨ ਸੌ ਤਰੇਹਠ ਦਿਨਾਂ ਦੇ ਵਿੱਚ ਜਿੰਨੀ ਔਰਤ ਸਮਾਜ ਦੇ ਵਿੱਚ ਪੀੜਤ ਹੁੰਦੀ ਹੈ, ਮੇਰਾ ਖਿਆਲ ਸਿਰਫ ਇੱਕ ਇਹੀ ਜੈਂਡਰ ਹੈ ਜਿਸ ਜਿਸ ਨੂੰ ਕਿ ਹਰ ਤਰ੍ਹਾਂ ਦੀ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਅਤਿਆਚਾਰ ਸਹਿਣੇ ਪੈਂਦੇ ਨੇ। ਅਮ ਪਰ ਮੈਨੂੰ ਇੰਨਾ ਵੀ ਮੈਂ ਨਿਰਾਸ਼ਾਵਾਦੀ ਨਹੀਂ ਹੋਣਾ ਚਾਹੁੰਦੀ, ਕਿਉਂਕਿ ਮੈਨੂੰ ਪਤਾ ਹੈ ਕਿ ਹਾਲੇ ਵੀ ਕਈ ਸੰਸਥਾਵਾਂ ਨੇ, ਕਈ ਲੋਕ ਨੇ ਜਿਹੜੇ ਕਿ ਔਰਤ ਨੂੰ ਅ, ਪੂਰਾ ਦਰਜਾ ਵੀ ਦਿੰਦੇ ਨੇ ਔਰ ਲੋਕੀ ਜਿਹੜੇ ਐਦਾਂ ਦੇ ਪੀੜਤ ਜਿਹੜੀਆਂ ਔਰਤਾਂ ਨੇ, ਉਹਨਾਂ ਨੂੰ ਵੀ ਪੂਰਾ ਸਨਮਾਨ ਦਿੰਦੇ ਨੇ।
ਅ, ਅਕਸਰ ਅ, ਜਦੋਂ ਵੀ ਪ੍ਰੋਟੈਸਟ ਹੁੰਦਾ ਹੈ ਤੇ ਉਹ ਇਹ ਕਿਹਾ ਜਾਂਦਾ ਕਿ ਇਸ ਨੂੰ ਫਾਂਸੀ ਦੀ ਸਜ਼ਾ ਦਿਓ, ਅ, ਜਿਹੜਾ ਮੁ- ਅ, ਮੁਜਰਿਮ ਹੈ। ਔਰ ਕੁਝ ਇਸ ਗੱਲ ਦੇ ਲੋਕ ਐਗਜ਼ਾਮਪਲ ਵੀ ਦਿੰਦੇ ਦੇਖੇ ਗਏ ਕਿ ਜਿਹੜੇ ਮੁਲਕਾਂ ਦੇ ਵਿੱਚ ਅ, ਇਸ ਤਰ੍ਹਾਂ ਦੀ ਸਖਤ ਸਜ਼ਾਵਾਂ ਨੇ ਕਿ ਸਰ ਕਲਮ ਕਰ ਦਿਓ, ਕੁਛ ਇਸ ਤਰ੍ਹਾਂ ਕਰ ਦਿਓ, ਔਰ ਉਸ ਮੁਲਕਾਂ ਦੇ ਐਗਜ਼ਾਮਪਲ ਦੇ ਕੇ ਕਿ ਅਹ, ਇਸ ਤਰ੍ਹਾਂ ਦਾ ਸਖਤ ਕਾਨੂੰਨ ਇੱਥੇ ਵੀ ਲਿਆਏ ਜਾਣੇ ਜ਼ਰੂਰੀ ਨੇ।
ਦੇਖੋ, ਸਖਤ ਕਾਨੂੰਨ ਤਾਂ ਜੇ ਆ ਵੀ ਗਿਆ, ਪਰ ਗੱਲ ਤਾਂ ਇਹ ਹੈ ਨਾ ਕਿ ਸਖਤ ਕਾਨੂੰਨ ਦੇ ਮੁਤਾਬਿਕ ਜਾਂ ਜਿੱਦਾਂ ਅਸੀਂ ਕਹਿੰਦੇ ਕਿ ਰਿਪੋਰਟਿੰਗ ਦੇ ਮੁਤਾਬਿਕ ਤਾਂ ਬਹੁਤ ਥੋੜੇ ਲੋਕ ਹੀ ਪਕੜੇ ਜਾਂਦੇ ਨੇ। ਮੋਸਟਲੀ ਤਾਂ ਕਹਾਣੀਆਂ ਬਦਲ ਜਾਂਦੀਆਂ ਨੇ। ਲੋਕੀ ਕੋਈ ਪੋਲੀਟੀਕਲ ਪ੍ਰੈਸ਼ਰ ਪਾ ਕੇ ਜਾਂ ਸੋਸ਼ਲ ਪ੍ਰੈਸ਼ਰ ਪਾ ਕੇ ਲੋਕੀ ਜਾਂ ਪੈਸਾ ਦੇ ਕੇ ਇਸ ਕੇਸ ਨੂੰ ਦਬਾਇਆ ਜਾਂਦਾ ਹੈ। ਸੋ ਬੇਸਿਕਲੀ ਜੇ ਅਸੀਂ ਕਿਸੇ ਨੂੰ ਸਜ਼ਾ, ਜੇ ਇੱਕ ਅੱਧਾ ਕੋਈ ਪਕੜਿਆ ਵੀ ਗਿਆ, ਜੇ ਉਹਨੂੰ ਅਸੀਂ ਅਹ, ਸਜ਼ਾ ਦੇ ਵੀ ਦਈਏ, ਤੇ ਉਹਨਾਂ ਲੋਕਾਂ ਦੇ ਬਾਰੇ ਕੀ ਹੈ ਜਿਹੜੇ ਨਹੀਂ, ਜਿਹੜੇ ਬਚ ਗਏ? ਸੋ ਸਭ ਤੋਂ ਜ਼ਿਆਦਾ ਮੇਰਾ ਖਿਆਲ ਸਜ਼ਾ ਦੇਣ ਤੋਂ ਵੀ ਪਹਿਲੇ ਲੋਕਾਂ ਦੇ ਵਿੱਚ ਅਵੇਅਰਨੈਸ ਲਿਆਉਣੀ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਅਵੇਅਰਨੈਸ ਦਾ ਕੀ ਮਤਲਬ ਹੈ? ਕਿਉਂਕਿ ਦੇਖਿਆ ਜਾਵੇ ਤਾਂ ਇਹ ਔਰਤ ਦੇ ਖਿਲਾਫ ਜਿਹੜੇ ਜ਼ੁਲਮ ਹੈ, ਉਹ ਤਾਂ ਬਚਪਨ ਤੋਂ ਹੀ ਸ਼ੁਰੂ ਹੋ ਜਾਂਦੇ ਆ।
ਨਮਸਕਾਰ।
ਨਮਸਕਾਰ।
ਤੁਹਾਡਾ ਕੀ ਸ਼ੁਭ ਨਾਮ ਬੇਟੀ?
ਅ, ਜੀ, ਮੇਰਾ ਨਾਮ ਖੁਸ਼ੀ ਹੈ ਤੇ ਮੈਂ ਬੀਏ ਪਾਰਟ ਤੀਜਾ ਦੀ ਵਿਦਿਆਰਥਣ ਹਾਂ ਤੇ ਸਰਕਾਰੀ ਕਾਲਜ ਲੜਕੀਆਂ ਵਿੱਚ ਮੈਂ ਪੜ੍ਹਦੀ ਹਾਂ।
ਬੇਟੀ, ਅੱਜ ਇੰਟਰਨੈਸ਼ਨਲ ਵੂਮਨਸ ਡੇ ਹੈ ਔਰ ਅ, ਅੰਤਰਰਾਸ਼ਟਰੀ ਔਰਤ ਦਿਵਸ। ਇਹ ਤੁਹਾਨੂੰ ਲੱਗਦਾ ਕਿ ਅ, ਇਸ ਦਿਨ ਕੋਈ ਮੈਸੇਜ ਦੇਣਾ ਬਣਦਾ ਤੁਹਾਡਾ?
ਜੀ, ਜਿਵੇਂ ਅਸੀਂ ਸਰਕਾਰੀ ਕਾਲਜ ਲੜਕੀਆਂ 'ਚ ਪੜ੍ਹਦੇ ਹਾਂ, ਇੱਥੇ ਸਾਨੂੰ ਪ੍ਰਤੀ ਦਿਨ ਇੱਥੇ ਸਿਖਾਇਆ ਜਾਂਦਾ ਹੈ ਕਿ ਔਰਤ ਕਿਸੇ ਤੋਂ ਵੀ ਕਮਜ਼ੋਰ ਨਹੀਂ ਹੈਗੀ ਅਤੇ ਅਸੀਂ ਹਰ ਚੀਜ਼ ਅੱਗੇ ਵਧਣਾ ਸਿੱਖਿਆ ਜਦੋਂ ਦੇ ਅਸੀਂ ਇਸ ਕਾਲਜ 'ਚ ਆਏ ਹਾਂ। ਇੱਥੇ ਪੂਰਾ ਲਾਈਕ ਲਾਈਕ ਵੂਮਨ ਇੰਪਾਵਰਮੈਂਟ ਬਾਰੇ ਸਾਨੂੰ ਦੱਸਿਆ ਜਾਂਦਾ ਅਤੇ ਇੱਥੇ ਤਾਂ ਸਾਨੂੰ ਕਦੀ ਇੱਦਾਂ ਮਹਿਸੂਸ ਨਹੀਂ ਹੋਇਆ ਅਤੇ ਬਾਹਰ ਦੁਨੀਆ 'ਚ ਵੀ ਸਾਨੂੰ ਵਿਸ਼ਵਾਸ ਹੈ ਕਿ ਅਸੀਂ ਕੁਛ ਨਾ ਕੁਛ ਪ੍ਰਾਪਤੀਆਂ ਹਾਸਲ ਕਰਾਂਗੇ, ਪਰ ਅਸੀਂ ਸਮਾਜ ਤੋਂ ਇਹ ਉਮੀਦ ਰੱਖਦੇ ਹਾਂ ਕਿ ਉਹ ਵੀ ਸਾਨੂੰ ਐਕਸੈਪਟ ਕਰਨਗੇ ਜੇ ਅਸੀਂ ਅੱਗੇ ਵਧੀਏ ਅਤੇ ਸਾਡਾ ਸਾਥ ਦੇਣਗੇ। ਅਸੀਂ ਮਤਲਬ ਪੂਰੇ ਸਮਾਜ ਤੋਂ ਇਹ ਉਮੀਦ ਕਰਦੇ ਹਾਂ।
ਤੁਹਾਨੂੰ ਲੱਗਦਾ ਕਿ ਕੁਛ ਨਾ ਕੁਛ ਰੁਕਾਵਟਾਂ ਹੈ ਸਮਾਜ ਵੱਲੋਂ? ਇਹ ਜਨਰਲ ਤੁਹਾਡੇ ਨਾਲ ਨਹੀਂ, ਪਰ ਆਮ ਸਮਾਜ ਵਿੱਚ ਰੁਕਾਵਟਾਂ ਹੈ।
डॉक्टर बबीता जैन, साहित्यकार, समाज सेविका, शिक्षिका। महिला दिवस के उपलक्ष्य में आप सभी को हार्दिक शुभकामनाएं। महिला जो आधी दुनिया है, उस आधी दुनिया को सलाम करने का दिन है जिसके बिना यह दुनिया अधूरी है। ये बात, ये तबस्सुम, ये नाज, ये निगाहें, आज की नारी को हर कोई है निहारे। प्रत्येक क्षेत्र में कदम रख विश्व फलक पर छा जाना वो चाहे, उसको न डिगा पाए कोई हौसला तो करके देखे। नवदुर्गा के नवम रूपों को अपने व्यक्तित्व में समाए, बढ़ चली है स्वायत्तता की राह पर, कोई उसे रोक ना पाए। तो महिला दिवस इसी जज्बे को समर्पित है। महिला दिवस याद दिलाता है कि हम वो आधी दुनिया है जिसको सलाम करना है, जिसके बिना ये दुनिया अधूरी है, जिसके आगे बढ़ने से ही ये दुनिया पूर्ण होती है, जिसके बिना ये संसार अधूरा है। तो हमें जरूरत है कि अपनी सेवा, संस्कार, समर्पण, शिक्षा को साथ लेकर आगे बढ़ें। आज एक बहुत लंबी लिस्ट है जिसमें हमारी सफल महिलाओं की एक सूची है, जिन्होंने अलग-अलग सेवा, देशभक्ति, देश सेवा, देश के लिए बलिदान, खेल के क्षेत्रों में, विज्ञान के क्षेत्रों में बहुत आगे मुकाम हासिल किए हैं। ऐसा कोई क्षेत्र नहीं जहाँ महिलाएं ना पहुंची हो। लेकिन फिर भी आज जब एक बच्चे का जन्म होता है तो कहीं ना कहीं कुछ एक लोगों में एक मायूसी सी आ जाती है। वजह, दहेज प्रथा कुछ हद तक बंद हो गई, लेकिन पूर्णता नहीं। उसके जो शोषण होता है, शारीरिक शोषण होता है, मानसिक शोषण होता है, वो एक वजह है कि कोई भी माँ अपनी बेटी को पैदा करने के समय थोड़ा सा सोचती है। लेकिन सोचने की जरूरत नहीं है। अगर बेटियां ही नहीं होंगी तो ये दुनिया ही नहीं चल सकती। सिर्फ जरूरत इतनी है कि जहां हम शिक्षा के क्षेत्र में बहुत आगे बढ़ रहे हैं, वहीं पर उसको आत्मरक्षा की का शिक्षण देने की, प्रशिक्षण देने की जरूरत है। तो आज देख रहे हैं कि कभी बलात्कार हो रहा है, कहीं घर में हिंसा हो रही है, अगर वो उसी से ही नहीं उभर पाएगी तो अपनी पहचान कैसे बनाएगी? तो ज़रूरत है कि सरकार और हमारी बहुत सी एन जी ओज इस विषय में सोचें, उनको आत्मरक्षा का प्रशिक्षण दें ताकि वो बुलंद हौसलों के साथ आगे बढ़ पाएं। और महिला दिवस पर आप सबको हार्दिक शुभकामनाएं। आप इसी जज्बे के साथ, इसी भाव के साथ, इसी गरूर के साथ आगे बढ़ें कि दुनिया आप पर मान करे। धन्यवाद। डॉक्टर बबीता जैन।
ਤੇ ਸਰਕਾਰੀ ਕਾਲਜ ਦੀ ਅਹ, ਵਿਦਿਆਰਥਣ ਹਾਂ।
ਜੀ, ਅੱਜ ਅੰਤਰਰਾਸ਼ਟਰੀ ਔਰਤ ਦਿਵਸ ਹੈ, Women Day, International Women Day, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਇਹਦੇ ਬਾਰੇ ਵਿਚਾਰ ਹੈ ਕਿ ਔਰਤਾਂ ਨੂੰ ਪ੍ਰੋਪਰ ਸਨਮਾਨ ਮਿਲਣਾ ਚਾਹੀਦਾ ਹੈ ਤੇ ਆਪਾਂ ਕਹਿੰਦੇ ਆ ਕਿ ਪੈਟਰੀਆਰਕਲ ਸੁਸਾਇਟੀ ਆਪਾਂ ਖਤਮ ਕਰਦੇ ਆ ਰਹੇ ਹਾਂ, ਲੇਕਿਨ ਹਲੇ ਵੀ ਅੱਜ ਇੱਦਾਂ ਦੇ ਸਮਾਜ 'ਚ ਮ- ਅਹ ਪੁਰਸ਼ ਨੇ ਜਿਹੜੇ ਹਲੇ ਵੀ ਔਰਤਾਂ ਨੂੰ ਦਬਾ ਕੇ ਰੱਖਦੇ ਨੇ, ਉਹਨਾਂ ਨੂੰ ਅੱਗੇ ਨਹੀਂ ਵਧਣ ਦਿੰਦੇ। ਕਈਆਂ ਕੁੜੀਆਂ ਦਾ ਤਾਂ ਵਿਆਹ ਕਰਾ ਦਿੰਦਾ ਜਾਂਦਾ ਹੈ, ਕਈਆਂ ਨੂੰ ਭਰੂਣ 'ਚ ਹੀ ਮਾਰ ਦਿੰਦਾ ਜਾਂਦਾ ਹੈ। ਇਹ- ਇਹੋ ਜਿਹੀ ਘਟਨਾਵਾਂ ਘੱਟ ਹੋਣੀ ਚਾਹੀਦੀਆਂ ਨੇ।
ਔਰ ਅ, ਤੁਹਾਨੂੰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਅਨਜਸਟਿਸ ਹੁੰਦੀ ਹੈ ਔਰਤਾਂ ਦੇ ਨਾਲ, ਔਰ ਅ, ਤੁਹਾਨੂੰ ਕੁਛ ਨਿੱਜੀ ਤੌਰ 'ਤੇ ਤੁਸੀਂ ਦੇਖਿਆ ਕਿਸੇ ਨੂੰ ਇਸ ਤਰ੍ਹਾਂ ਦੀ ਅਨਜਸਟਿਸ ਹੁੰਦੀ ਹੋਵੇ ਔਰ ਤੁਸ ਤੁਹਾਨੂੰ ਬੜਾ ਦੁੱਖ ਹੋਇਆ ਹੋਵੇ ਔਰ ਤੁਹਾਨੂੰ ਲੱਗਾ ਹੋਵੇ ਕਿ ਇਹ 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 ਅਗਰ ਮੈਂ ਮੇਰੇ ਵੱਸ 'ਚ ਹੋਵੇ ਤਾਂ ਇਹਨਾਂ ਨੂੰ ਮੈਂ ਸਖਤ ਸਜ਼ਾ ਦੇਵਾਂ?
ਸਭ ਤੋਂ ਵੱ- ਵੱਡਾ ਕੇਸ ਹੀ ਆਪਾਂ ਦੇਖਿਆ ਕੋਲਕਾਤਾ 'ਚ ਤੇ ਨਿਰਭਇਆ ਕੇਸ ਵੀ ਆਪਾਂ ਦੇਖਿਆ, ਉਹਦੇ 'ਚ ਕਿੰਨੀ ਅਨਜਸਟਿਸ ਹੋਈ ਹੈ।
ਹਾਂਜੀ।
ਛੋਟੀ ਕੁੜੀਆਂ ਨੂੰ ਵੀ ਇਹ ਲੋਕ ਨਹੀਂ ਛੱਡਦੇ।
ਜੀ।
ਇਹਨਾਂ ਨੂੰ ਪ੍ਰੋਪਰ ਸਜ਼ਾ ਮਿਲਣੀ ਚਾਹੀਦੀ ਹੈ ਜੇ ਛੁੱਟਣ ਨਾ ਇਹ ਲੋਕ।
ਸਖਤ ਸਜ਼ਾ ਦਾ ਪ੍ਰਾਵਧਾਨ ਹੋਣਾ ਚਾਹੀਦਾ ਔਰ ਅ, ਅ, ਇਹ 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 ਠੀਕ ਹੈ, ਤੁਹਾਡੀ ਇਹ ਡਿਮਾਂਡ ਵੀ ਹੋਣੀ ਚਾਹੀਦੀ ਹੈ। ਔਰ ਇੱਕ ਵੈਸੇ ਮੈਂ ਅ, ਮੇਰਾ ਸੁਝਾਅ ਹੈ, ਤੁਹਾਨੂੰ ਲੱਗਦਾ ਹੈ ਕਿ ਕਾਲਜਾਂ ਦੇ ਵਿੱਚ ਅ, ਜਿੱਥੇ ਇਨਵਾਇਰਮੈਂਟ ਦਾ ਸਬਜੈਕਟ ਕੰਪਲਸਰੀ ਕੀਤਾ ਗਿਆ, ਯੋਗਾ ਵੀ ਸਿਖਾਇਆ ਜਾਂਦਾ, ਚੰਗੀ ਗੱਲ ਹੈ, ਲੇਕਿਨ ਕੀ ਸੈਲਫ ਡਿਫੈਂਸ ਉਹ ਔਰਤਾਂ ਦੇ, ਮਤਲਬ ਲੜਕੀਆਂ ਦੇ ਕਾਲਜਾਂ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਲੜਕੀਆਂ ਨੂੰ free of cost self defence training ਦਿੱਤੀ ਜਾਣੀ ਚਾਹੀਦੀ ਹੈ?
ਬਿਲਕੁਲ ਸਰ, ਸਾਡੇ ਕਾਲਜ ਵਿੱਚ ਸ਼ੁਰੂ ਵੀ ਕੀਤਾ ਗਿਆ karate classes, self defence classes ਸਾਨੂੰ ਮਿਲਦੀਆਂ ਨੇ।
ਕਿਆ ਬਾਤ ਹੈ, ਬਹੁਤ ਖੁਸ਼ੀ ਦੀ ਗੱਲ ਹੈ ਇਹ।
ਸਾਡੇ ਇੱਥੇ ਬਹੁਤ ਸਾਲਾਂ ਦਾ ਚੱਲ ਰਿਹਾ ਜੀ।
ਜੀ।
ਵਾਹ ਵਾਹ ਵਾਹ।
ਸਭ ਤੋਂ ਜ਼ਰੂਰੀ ਹੈ ਜੀ, ਕੁੜੀਆਂ ਲਈ ਤਾਂ ਸੈਲਫ ਡਿਫੈਂਸ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਇਸ ਸਮਾਜ ਵਿੱਚ।
ਤੁਸੀਂ ਜੂਡੋ ਕਰਾਟੇ ਸਿੱਖਿਆ?
ਨਹੀਂ।
ਤੇ ਤੁਸੀਂ ਕਿਉਂ ਨਹੀਂ ਸਿੱਖਿਆ? ਤੁਸੀਂ ਜ਼ਰੂਰ ਸਿੱਖੋ, ਇਹ, ਠੀਕ ਹੈ ਨਾ?
ਹਾਂਜੀ। ਹਾਂਜੀ।
ਪਤਾ ਨਹੀਂ ਕਦੋਂ ਕਿਸ ਵੇਲੇ ਆਪਣੇ ਵਾਸਤੇ ਨਾ ਲੋੜ ਪਵੇ, ਕਿਸੇ ਦੇ ਵਾਸਤੇ ਲੋੜ ਪੈ ਜੇ, ਹੈ ਨਾ? ਔਰ ਅ, ਇੱਕ ਵਧੀਆ ਉਪਰਾਲਾ ਹੈ ਔਰ ਇਹ ਦੂਸਰੇ ਅ, ਸਕੂਲਾਂ ਔਰ ਕਾਲਜਾਂ ਦੇ ਵਿੱਚ ਵੀ ਹੋਣਾ ਚਾਹੀਦਾ ਹੈ।
ਬਿਲਕੁਲ ਸ਼ੁਰੂ ਹੋਣਾ ਚਾਹੀਦਾ ਹੈ, ਇਹ ਮਸਟ ਹੈ ਕੁੜੀਆਂ ਲਈ ਤਾਂ।
ਠੀਕ ਹੈ ਨਾ ਜੀ?
ਹਾਂਜੀ ਜੀ।
ਸੋ thanks ਬੇਟੀ, ਰਾਜੀ ਰਹੋ, ਖੁਸ਼ ਰਹੋ ਬੇਟਾ।
ਜੀ, ਤੁਹਾਡਾ ਕੀ ਸ਼ੁਭ ਨਾਮ ਹੈ?
ਮੇਰਾ ਨਾਮ ਡਾਕਟਰ ਜਸਪ੍ਰੀਤ ਕੌਰ ਹੈ ਜੀ। ਮੈਂ ਬਤੌਰ ਐਸੋਸੀਏਟ ਪ੍ਰੋਫੈਸਰ ਇਸ ਕਾਲਜ ਵਿੱਚ ਆਲਮੋਸਟ ਪਿਛਲੇ ਪੱਚੀ ਸਾਲਾਂ ਦੀ ਸੇਵਾ ਨਿਭਾ ਰਹੀ ਹਾਂ।
ਬਹੁਤ ਅੱਛਾ ਜੀ, ਬਹੁਤ ਖੁਸ਼ੀ ਹੋਈ ਮਿਲ ਕੇ। ਔਰ ਤੁਹਾਨੂੰ ਕੀ ਲੱਗਦਾ ਕਿ ਅੱਜ ਕੀ ਇੰਟਰਨੈਸ਼ਨਲ ਵੂਮਨ ਡੇ ਦੇ ਉੱਤੇ ਤੁਸੀਂ ਤੁਹਾਡੇ ਕੀ ਵਿਚਾਰ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਿਸ ਤਰ੍ਹਾਂ ਇੱਕ ਇੱਕ ਦਿਨ ਹੈ, ਵੈਸੇ ਤਾਂ ਦੇਖਿਆ ਜਾਏ ਪੰਜਾਹ ਪਰਸੈਂਟ ਆਪਣੀ ਪੋਪੂਲੇਸ਼ਨ ਹੋਵੇ ਤੇ ਉਹਦੇ ਵਾਸਤੇ ਇੱਕ ਦਿਨ ਬੜਾ ਛੋਟਾ ਹੈ, ਪਰ ਇਹ ਇੱਕ ਤਰੀਕਾ ਹੈਗਾ ਕਿ ਅਸੀਂ ਰਿਫਲੈਕਟ ਕਰ ਸਕਦੇ ਹਾਂ, ਸੋਚ ਸਕਦੇ ਹਾਂ ਕਿ ਕੀ ਅਸੀਂ ਅਚੀਵ ਕੀਤਾ, ਕਿੱਥੇ ਅਸੀਂ ਇਹ ਪ੍ਰੋਗਰੈਸ ਕਰ ਰਹੇ ਹਾਂ, ਕੀ ਅਸੀਂ ਇੰਪਰੂਵ ਕਰ ਸਕਦੇ ਹਾਂ। ਤਾਂ ਇੱਕ ਦਿਨ ਦੇ ਵਿੱਚ ਆਪਾਂ ਐਟਲੀਸਟ ਇਹ ਚੀਜ਼ ਵਿਚਾਰ ਵਿਮਰਸ਼ ਤਾਂ ਕਰ ਸਕਦੇ ਹਾਂ। ਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਇੰਟਰਨੈਸ਼ਨਲ ਵੂਮਨਸ ਡੇ ਹੈ, ਇੱਥੇ ਜੇ ਮੈਂ ਸੋਚ ਕੇ ਦੇਖਾਂ ਤੇ ਮੈਨੂੰ ਇੰਜ ਲੱਗਦਾ ਹੈ ਕਿ ਇੱਕ ਦਿਨ ਜਦੋਂ ਅਸੀਂ ਦੇਖਦੇ ਹਾਂ ਕਿ ਅਸੀਂ ਕੀ ਕੁਝ ਕਰ ਸਕਦੇ ਹਾਂ ਸਮਾਜ ਦੇ ਵੱਲੋਂ ਜਾਂ ਡਿਫਰੈਂਟ ਡਿਫਰੈਂਟ ਜਿਹੜੇ ਵੀ ਦਾਇਰੇ ਨੇ ਉਹਨਾਂ ਵੱਲੋਂ, ਅਸੀਂ ਕਿਵੇਂ ਔਰਤ ਨੂੰ ਉੱਪਰ ਜਾਣ ਵਿੱਚ ਹੈਲਪ ਕਰ ਸਕਦੇ ਹਾਂ ਬਿਨਾਂ ਜਿਹੜਾ ਸਾਡਾ ਦੂਜਾ ਪੰਜਾਹ ਪਰਸੈਂਟ ਹੈ ਉਹਨੂੰ ਨੁਕਸਾਨ ਪਹੁੰਚਾਏ, ਕਿਉਂਕਿ ਅਸੀਂ ਜਿਹੜੇ ਨੇ ਤਕੜੀ ਵਾਂਗੂ ਜਾਂ ਇੱਕ ਕਹਿ ਲਓ ਕਿ ਟੂ ਵੀਲਰ ਵਾਂਗੂ, ਅਸੀਂ ਦੋਨੋਂ ਜਿਹੜੀ ਵੀ ਵਹੀਕਲ ਆ ਉਹਦੇ ਦੋਨੋਂ ਟਾਇਰ ਬਰਾਬਰ ਬਰਾਬਰ ਜਿਹੜੇ ਹੋਣ ਉਹ ਉਵੇਂ ਦੇ ਰਹਿਣੇ ਚਾਹੀਦੇ ਨੇ।
ਹਮ,
ਸੋ ਮੇਰਾ ਵੂਮਨਸ ਡੇ ਤੇ ਵੀ, ਚਾਹੇ ਮੈਨਸ ਡੇ ਹੋਵੇ, ਜਿਹੜਾ ਵੀ ਡੇ ਹੋਵੇ, ਇੱਕੋ ਹੀ ਮੈਸੇਜ ਹੈ ਕਿ ਅਸੀਂ ਬਰਾਬਰੀ ਨੂੰ ਪ੍ਰਮੋਟ ਕਰੀਏ।
ਬਿਲਕੁਲ ਹਾਂਜੀ, ਨਾ ਕਿ ਸੁਪੀਰੀਅਰਿਟੀ ਵਾਲੇ ਪਾਸੇ ਲੜਕੀਆਂ ਨੂੰ ਲੈ ਕੇ ਜਾਈਏ ਤੂੰ ਸੁਪੀਰੀਅਰ ਹੈ ਸੋ।
ਔਰ ਔਰ ਲੜਕੀਆਂ ਲਈ ਨਾ ਮੈਨੂੰ ਹਮੇਸ਼ਾ, ਜਿਸ ਤਰ੍ਹਾਂ ਮੈਂ ਦੋ ਬੇਟੀਆਂ ਦੀ ਮਾਂ ਹੈਗੀ ਆ, ਤੇ ਮੈਂ ਆਪਣੇ ਬੱਚਿਆਂ ਨੂੰ ਨਾ ਇੱਕ ਹਮੇਸ਼ਾ ਹੀ ਮੈਸੇਜ ਦਿੰਦੀ ਹੁੰਨੀ ਆ ਕਿ ਜਿਹੜੀਆਂ ਕੁੜੀਆਂ ਨੇ ਨਾ, they should be like water, ਪਾਣੀ ਵਾਂਗੂ ਹੋਣਾ ਚਾਹੀਦਾ ਹੈ, ਜਿਹਦਾ ਜਿੱਥੇ ਜਾਂਦੀ ਹੈ, ਜਿਹੜੀ ਚੀਜ਼ 'ਚ ਪਾਓਗੇ ਤੁਸੀਂ ਉਹਦਾ ਸਵਾਦ ਲੈ ਲੈਂਦੀ ਹੈ, ਠੀਕ ਹੈ, ਤੇ ਜਿਹੜੇ ਵੀ ਭਾਂਡੇ 'ਚ ਪਾਓਗੇ ਉਹਦਾ ਰੂਪ ਆਕਾਰ ਲੈ ਲੈਂਦੀ ਹੈ, ਠੀਕ ਹੈ, ਤੇ ਜਿੱਥੇ ਰਸਤਾ ਬੰਦ ਹੁੰਦਾ ਦੂਜੇ ਪਾਸੇ ਨੂੰ ਆਪਣਾ ਰਸਤਾ ਬਣਾ ਲੈਂਦੀ ਹੈ।
ਹਾਂ, ਕਿਆ ਬਾਤ ਹੈ, ਵਾਹ,
ਸ਼ਾਂਤ ਰਹਿੰਦੀ ਹੈ ਯਮੁਨਾ ਵਾਂਗੂ ਵੀ, ਪਰ ਜਦੋਂ ਲੋੜ ਪਵੇ ਤਾਂ ਉਹ ਪੂਰੀ ਸੁਨਾਮੀ ਬਣ ਕੇ ਵੀ ਸਾਰਾ ਕੁਝ ਜਿਹੜਾ ਉਹ ਬਦਲ ਸਕਦੀ ਹੈ। ਤਾਂ ਇਹ ਪਾਵਰ ਹੋਣੀ ਚਾਹੀਦੀ ਹੈ ਹਰ ਵੂਮਨ ਦੇ ਕੋਲ, ਹਰ ਔਰਤ ਦੇ ਕੋਲ, ਜਿਹੜੀ ਆਪਣੇ ਸਾਰੀ ਤਰ੍ਹਾਂ ਦੇ ਰੋਲ ਜਿਹੜੇ ਨੇ ਉਹ ਨਿਭਾ ਸਕਦੀ ਹੈ ਜੇ ਉਹ ਆਪਣੇ ਆਪ ਨੂੰ ਪਾਣੀ ਵਰਗਾ ਬਣਾ ਲਵੇ।
ਬਹੁਤ ਖੂਬ, ਬਹੁਤ ਖੂਬ। ਔਰ ਇਹ ਅੱਛਾ ਜੀ, ਬਹੁਤ ਅੱਛਾ ਲੱਗਾ ਤੁਹਾਨੂੰ ਮਿਲ ਕੇ। ਔਰ ਅਸੀਂ ਸਪੈਸ਼ਲੀ ਜਦੋਂ ਤੁਸੀਂ ਆਪਣੀ ਪਰਸਨੈਲਿਟੀ ਤੁਸੀਂ ਦੱਸਿਆ ਕਿ ਤੁਹਾਡੀਆਂ ਦੋ ਬੇਟੀਆਂ ਨੇ, ਜਿਸ ਲਈ ਦੋ ਬੇਟੀਆਂ ਹੋਈਆਂ, ਕੀ ਤੁਹਾਨੂੰ ਸਮਾਜ ਵਿੱਚ ਤੁਹਾਨੂੰ ਵੀ ਇਸ ਤਰ੍ਹਾਂ ਫੇਸ ਕਰਨਾ ਪਿਆ ਕੁਝ ਕਿ ਲਓ ਜੀ ਦੋ ਬੇਟੀਆਂ, ਇਹਨਾਂ ਨੂੰ ਇੰਨਾ ਪ੍ਰਮੋਟ ਕੀਤਾ ਜਾ ਰਿਹਾ ਹੈ?
ਹਾਂਜੀ, ਜਦੋਂ ਬੇਟੀਆਂ ਹੋਈਆਂ ਸੀ ਤਾਂ ਸਮਾਜ ਦਾ ਜਿਹੜਾ ਆਮ ਤੌਰ ਤੇ ਇੱਕੋ ਹੀ ਹੁੰਦਾ ਹੈ, ਜਿਸ ਤਰ੍ਹਾਂ ਐਕਸਪੈਕਟੇਸ਼ਨਸ ਹੁੰਦੀਆਂ ਨੇ ਕਿ ਜਿਹੜਾ ਘਰ ਦਾ ਚਿਰਾਗ ਆਏਗਾ ਜਾਂ ਕੁਝ ਇਹੋ ਜਿਹਾ, ਤੇ ਉਹ ਹਮੇਸ਼ਾ ਹੀ ਕਹਿੰਦੇ ਹੁੰਦੇ ਸੀ ਵੀ ਚੰਗੀ ਚੀਜ਼ ਪਰਮਾਤਮਾ ਨੇ ਤੁਹਾਨੂੰ ਨਹੀਂ ਦਿੱਤੀ।
ਹੂੰ
ਤੇ ਮੈਨੂੰ ਲੱਗਦਾ ਹੈਗਾ ਕਿ ਪਰਮਾਤਮਾ ਤੋਂ ਅਸੀਂ ਉੱਪਰ ਤਾਂ ਨਹੀਂ ਹੈਗੇ ਨਾ, ਪਰਮਾਤਮਾ ਨੂੰ ਪਤਾ ਮੇਰੇ ਲਈ ਕੀ ਚੰਗੀ ਚੀਜ਼ ਹੈ। ਔਰ ਮੈਨੂੰ ਲੱਗਦਾ ਕਿ ਅੱਜ ਜਦੋਂ ਮੈਂ ਬੱਚਿਆਂ ਨੂੰ, ਵੱਡਿਆਂ ਨੂੰ ਦੇਖਦੀ ਹਾਂ, ਬੇਟੀਆਂ ਨੂੰ ਦੇਖਦੀ ਹਾਂ, ਤੇ ਮੈਨੂੰ ਲੱਗਦਾ ਕਿ ਪਰਮਾਤਮਾ ਨੇ ਮੈਨੂੰ ਚੰਗੀ ਨਹੀਂ ਬੈਸਟ ਚੀਜ਼ ਦਿੱਤੀ ਹੈਗੀ ਹੈ।
ਜੀ
ਤੇ ਇੱਕ ਜਦੋਂ ਐਜ਼ ਅ ਮਦਰ ਮੈਨੂੰ ਕਾਫੀ ਜਿਵੇਂ ਜਦੋਂ ਰੇਜ਼ ਕਰਨਾ ਸੀ ਉਹਨਾਂ ਨੂੰ, ਪਾਲਣ ਪੋਸ਼ਣ ਕਰਨਾ ਸੀਗਾ, ਅਸੀਂ ਇਹ ਧਿਆਨ ਰੱਖਿਆ ਕਿ ਅਸੀਂ ਲੜਕੇ ਦੀ ਜਿਵੇਂ ਜੋ ਅਸੀਂ ਸੈਲੀਬ੍ਰੇਸ਼ਨ ਕਰਨੀਆਂ ਸੀ, ਅਸੀਂ ਕੁੜੀਆਂ ਦੀਆਂ ਵੀ ਕੀਤੀਆਂ। ਚਾਹੇ ਉਹਨਾਂ ਦਾ ਜਨਮ ਦਿਨ ਹੈ ਪਹਿਲਾ ਸੀਗਾ, ਉਹ ਪੂਰਾ ਗ੍ਰੈਂਡ ਮਨਾਇਆ, ਚਾਹੇ ਉਹਦੀ ਲੋਹੜੀ ਸੀ, ਉਹ ਤਾਂ ਬਹੁਤ ਜ਼ਿਆਦਾ ਅੱਛੇ ਤਰੀਕੇ ਨਾਲ ਮਨਾਈ।
ਬਹੁਤ ਅੱਛਾ ਜੀ।
ਔਰ ਪਹਿਲੀ ਦੀ ਛੱਡ ਕੇ ਜਦੋਂ ਦੂਜੀ ਵਾਰੀ ਤਾਂ ਹੋਰ ਵੀ ਜ਼ਿਆਦਾ ਲੋਕਾਂ ਨੂੰ ਲੱਗਿਆ ਕਿ ਇਹਨਾਂ ਦੀ ਦੂਸਰੀ ਬੇਟੀ ਹੋਈ ਹੈ, ਤਾਂ ਉਹ ਅਸੀਂ ਹੋਰ ਵੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਮਨਾਈ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਅਸੀਂ ਸਮਾਜ ਨੂੰ ਇਹ ਮੈਸੇਜ ਦੇਈਏ ਕਿ ਇਹ ਜਿਹੜਾ ਵਿਤਕਰਾ ਹੈ ਇਹ ਨਹੀਂ ਹੋਣਾ ਚਾਹੀਦਾ।
ਹਾਂਜੀ,
ਜੇ ਮੇਰਾ ਜਿਸ ਤਰ੍ਹਾਂ ਬੇਟਾ ਹੈ ਉਸ ਤਰ੍ਹਾਂ ਹੀ ਬੇਟੀਆਂ ਨੇ, ਤੇ ਨਾ ਉਸ ਤੋਂ ਵਧੀਆ ਨਾ ਉਸ ਤੋਂ ਘਟੀਆ, ਉਹ ਬਰਾਬਰ ਨੇ।
ਬਹੁਤ ਅੱਛਾ, ਹਾਂ, ਬਹੁਤ ਅੱਛਾ ਜੀ। ਸੋ thanks, ਬਹੁਤ ਬਹੁਤ ਸ਼ੁਕਰੀਆ ਜੀ।
Thank you.